이게는 얼마짜리? 얼 말해 주세 ਸਤਿ ਸ਼੍ਰੀ ਅਕਾਲ ਜੀ ਹਾਊ ਆਰ ਯੂ ਕੁਟੂ ਮੀ ਕਿਉ ਆਰ ਤੁਸੀਂ ਤੁਹਾਨੂੰ ਬਹੁਤ ਸ਼ੁਕਰੀਆ ਤੁਸੀਂ ਮੈਨੂੰ ਲਿਖ ਦਿੱਤਾ ਹੈ ਇਹ ਚੰਗੇ ਨਾਲ ਕਿ ਉਹਨਾਂ ਦੀ ਬੀਟੀ ਹੈ ਨਹੀਂ ਤੋਂ ਇਲਾਵਾ ਭਾਈ ਸਾਡੇ ਲਈ ਤਾਂ ਤੁਹਾਡਾ ਪਿਆਰ ਹੈ ਜਿਹਦੇ ਕਰਕੇ ਆਏ ਹੋ ਵਾਲੀਆ ਸਾਹਿਬ ਦਾ ਮੈਸੇਜ ਮਿਲ ਗਿਆ ਦੇ ਅਸੀਂ ਥੈਂਕ ਯੂ ਸੋ ਮੱਚ ਵਾਲੀਆ ਜੀ ਸਰੋ ਹਾਊ ਆਰ ਯੂ ਕਮ ਥਿਸ ਸਾਈਡ ਜੀ ਔਰ ਇਹ ਕਿਤਨਾ ਨਿਆਰ ਕਰਾ ਸਭ ਭਾਈ ਇਸ ਆਈ ਥਿੰਕ ਸ਼ਬਦਾਂ ਦੇ ਵਿੱਚ ਨਹੀਂ ਮੈਂ ਪਹਿਲੀ ਵਾਰ ਸੀ ਦੋਨੋਂ ਮੀਆਂ ਬੀਬੀ ਪਹਿਲੀ ਵਾਰ ਗਏ ਅੱਛਾ ਅੱਛਾ ਇਧਰੋ ਅੱਛਾ ਅੱਛਾ ਬਈ ਪਹਿਲੀ ਗੱਲ ਤੇ ਮੈਂ ਇਹ ਦੱਸਣਾ ਚਾਹੁੰਦਾ ਐ ਕਿ ਬੜੇ ਮੈਨੂੰ ਐਸੇ ਪਰਿਵਾਰ ਬੈਠ ਕੇ ਇਹ ਅੱਗੇ ਪੀਵਾਂਗੇ ਹੁਣ ਤੁਸੀਂ ਵਾਪਸ ਬਟਾਲੇ ਨੂੰ ਜਾਣਾ ਹੈ ਥੈਂਕ ਯੂ ਫॉर ਕਮਿੰਗ ਇਹ ਅੱਗੇ ਆਉਣੀ ਸੀ ਮੈਂ ਤੇ ਉਹਨਾਂ ਨੇ ਕਿਹਾ ਸੀ ਅੱਗੇ ਬੀਜੇਸਪ ਵਾਲਿਆਂ ਨੂੰ ਲੇਕਿਨ ਇਹ ਨਾ ਜੀ ਪਤਾ ਨਹੀਂ ਮੈਂ ਕਰਾਂਗਾ ਅਪਰੋਚ ਇਹ ਟੋਕੋ ਕਾਫੇ ਜਿਹੜਾ ਬੰਦਾ ਵੇਟ ਕਰ ਰਿਹਾ ਬਾਹਰ ਉਹਨੂੰ ਵੇਟਿੰਗ ਸ਼ੈੱਡ ਤੋਂ ਅੰਦਰ ਲੈ ਕੇ ਕਾਰ ਕਰਨੀ ਆ ਯਾਰ ਬੜੀਆਂ ਕਈ ਵਾਰੀ ਮੈਂ ਕੋਸ਼ਿਸ਼ ਤਰੀਕੇ ਨਾਲ ਕਰ ਰਿਹਾ ਕੋਈ ਹੋਰ ਕੋਸ਼ਿਸ਼ ਤਰੀਕੇ ਨਾਲ ਕਹਿ ਰਿਹਾ ਉਹ ਕਈ ਵਾਰੀ ਇੱਕ ਗੱਲ ਹੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹਦੀ ਗੱਲ ਮੈਨੂੰ ਆ ਚੰਗੀ ਲੱਗੀ ਕਿ ਉਹਨਾਂ ਨੇ ਕਿਸ ਮਿੱਟੀ ਦੇ ਨਾਲ ਉਹ ਚੱਲੇ ਨੇ ਔਰ ਉਹਨਾਂ ਨੇ ਐਗਰੀਕਲਚਰ ਵੀ ਕੀਤੀ ਸੇਵਾ ਕੀਤੀ ਨਾਮ ਕਿ ਤਰਸਦੀ ਹੈ ਗੁਰੂ ਨਾਨਕ ਨਾਮਲੇਵਾ ਸੰਗਤ ਕਿੰਨਾ ਦਾ ਐਕਸਪੀਰੀਅੰਸ ਕੀ ਦੇਖਿਆ ਦੇਖੋ ਬਹੁਤ ਸ਼ੁਕਰੀਆ ਪਹਿਲਾਂ ਤੇ ਵਾਹਿਗੁਰੂ ਦਾ ਗੁਰੂ ਨਾਨਕ ਸਾਹਿਬ ਦਾ ਕਿਉਂਕਿ ਬਿਨਾ ਸੱਦੇ ਤੋਂ ਤਾਂ ਉੱਥੇ ਕੋਈ ਜਾ ਨਹੀਂ ਸਕਦਾ ਤੇ ਅਸੀਂ ਬੜੀ ਧੀਰ ਤੋਂ ਸੋਚ ਰਹੇ ਸੀ ਜਦੋਂ ਮੈਂ ਪੁਲਿਸ ਅਫਸਰ ਸੀ ਏ ਡੀ ਜੀ ਲਾਅ ਐਂਡ ਆਰਡਰ ਸੀ ਉਦੋਂ ਵੀ ਸੋਚਿਆ ਸੀ ਫਿਰ ਆਈ ਥਿੰਕ ਗੱਲ ਤੇ ਸਮੇਂ ਦੀ ਹੈ ਹੁਣ ਅਸੀਂ ਨਿਰਣਾ ਕੀਤਾ ਕਿ ਜਾ ਕੇ ਆਉਣਾ ਕੁਦਰਤੀ ਥੋੜਾ ਜਿਹਾ ਮੇਰਾ ਕਤਕਤੀ ਪੂਰਨਮਾਸ਼ੀ ਨਾਲ ਕਨੈਕਸ਼ਨ ਹੈ ਕਿ ਮੇਰਾ ਜਨਮ ਕਤਕਤੀ ਪੂਰਨਮਾਸ਼ੀ ਦਾ ਆ ਤੇ ਮੈਂ 10 ਤਰੀਕ ਨੂੰ ਜਾਣਾ ਚਾਹੁੰਦਾ ਸੀ ਲੇਕਿਨ 10 ਤਰੀਕ ਨੂੰ ਮਿਲਿਆ ਨਹੀਂ ਫਿਰ ਅਸੀਂ 11 ਨੂੰ ਆਏ ਹ ਕਿਉਂਕਿ ਗੁਰਨਾਨਕ ਸਾਹਿਬ ਦਾ ਗੁਰਪ੍ਰਬ ਹੋਣ ਵਾਲਾ ਇਹ ਗੱਲ ਸਾਰੀ ਇੱਕ ਪਾਸੇ ਆ ਮੈਂ ਪਹਿਲੀ ਗੱਲ ਤੇ ਇਹ ਦੱਸਣਾ ਚਾਹੁੰਦਾ ਕਿ ਜੇ ਹੋ ਚਾ ਕਿਉਂਕਿ ਅਸੀਂ ਜ਼ਿੰਦਗੀ ਚ ਪਹਿਲੀ ਵਾਰ ਹੀ ਆਏ ਹਾਂ ਇਸ ਧਰਤੀ ਦੇ ਉੱਤੇ ਅਸੀਂ 85 ਚੱਕਰ ਕੱਢਨੇ ਪ੍ਰਕਰਮਾ ਕਰਨੀਆਂ ਨੇ ਸੂਰਜ ਦੀਆਂ ਇਸ ਧਰਤੀ ਤੇ ਬਹਿ ਕੇ ਮੈਂ ਵੀ ਆਪਣੀ ਹੋਸ਼ ਦੇ ਵਿੱਚ ਹੋਸ਼ ਹੋ ਵਾਸਤੇ ਰਹਿ ਕੇ 55 ਕ ਚੱਕਰ ਸੂਰਜ ਦੇ ਕੱਟੇ ਹੋਣਗੇ ਲੇਕਿਨ ਇਹ ਵਾਲਾ ਚੱਕਰ ਜਿਹੜਾ ਅੱਜ ਅਸੀਂ ਕੱਢਿਆ ਮੈਂ ਆਪਣੀ ਜ਼ਿੰਦਗੀ ਦਾ ਇਹਦੇ ਤੋਂ ਕੋਈ ਮਿਲ ਨਹੀਂ ਆ ਮੇਰਾ ਅਸੀਂ ਜੋ ਮੈਂ ਮਹਿਸੂਸ ਕੀਤਾ ਜਿੰਨਾ ਭਾਵਨਾਤਮਕ ਹੋ ਕੇ ਉੱਥੇ ਦੇਖਿਆ ਜੋ ਮਾਹੌਲ ਦੇਖਿਆ ਤੇ ਜੋ ਮਨ ਨੂੰ ਸੁਝਦਾ ਆ ਉਹ ਨੂੰ ਸ਼ਬਦਾਂ ਚ ਐਕਸਪਲੇਨ ਨਹੀਂ ਕੀਤਾ ਜਾ ਸਕਦਾ ਜਿਵੇਂ ਤੁਸੀਂ ਕਿਹਾ ਆ ਮੈਂ ਬੇਨਤੀ ਕਰਨਾ ਚਾਹੂੰਗਾ ਸਾਰੀ ਨਾਨਕ ਨਾਮ ਲੈਵਾ ਸੰਗਤ ਜਿਹੜੇ ਵੀ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਨੂੰ ਗੁਰੂ ਨਾਨਕ ਸਾਹਿਬ ਨੂੰ ਦੀ ਜਾਣਕਾਰੀ ਰੱਖਦੇ ਨੇ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਸ ਜਗ੍ਹਾ ਤੇ ਇੱਕ ਵਾਰੀ ਆ ਕੇ ਦੇਖੋ ਜੋ ਤੁਹਾਨੂੰ ਆਨੰਦ ਜੋ ਤੁਸੀਂ ਪ੍ਰਮਾਤਮਾ ਨਾਲ ਜੁੜ ਕੇ ਬੈਠ ਕੇ ਵੇਖ ਕੇ ਸੁਣ ਕੇ ਅੱਖਾਂ ਦੇ ਵਿੱਚ ਸਾਰਾ ਕੁਝ ਦੇਖ ਕੇ ਜੋ ਤੁਸੀਂ ਮਹਿਸੂਸ ਕਰਦੇ ਹੋ ਉਹ ਇੱਕ ਬਹੁਤ ਹੀ ਕਾਬਲੇ ਤਾਰੀਫ ਮਹਿਸੂਸ ਹੁੰਦਾ ਹੈ ਗੁਰੂ ਨਾਨਕ ਸਾਹਿਬ ਦੀ ਉੱਥੇ ਦੋ ਜਗ੍ਹਾ ਤੇ ਉਹਨਾਂ ਦੇ ਜੜੇ ਜਿਹਨੂੰ ਅਸੀਂ ਆਪਣੀ ਸ਼ਬਦਾਵਲੀ ਚ ਸੰਸਕਾਰ ਵਾਲੀ ਜਗ੍ਹਾ ਕਹਿ ਦਿੰਦੇ ਆ ਕਿ ਦੋਨਾਂ ਧਿਰਾਂ ਨੇ ਦੋ ਜਗ੍ਹਾ ਤੇ ਉਹਨਾਂ ਦੇ ਜਿਹੜੇ ਵਸਤਰ ਸੀਗੇ ਉਹਨਾਂ ਦੇ ਜਿਹੜੇ ਹਸਤੀਆਂ ਸੀਗੀਆਂ ਉਹਨਾਂ ਨੂੰ ਸੈਪਰੇਟ ਰੱਖਿਆ ਇਹਦਾ ਮਤਲਬ ਇਹ ਹੈ ਸੀਗਾ ਕਿ ਉਹਨਾਂ ਦੀ ਸਾਂਝੀ ਵਾਲਤਾ ਦਾ ਉਪਦੇਸ਼ ਇੰਨਾ ਡੂੰਘਾ ਹੈ ਕਿ ਸਾਰੇ ਉਹਨਾਂ ਨੂੰ ਆਪਣਾ ਸਮਝਦੇ ਸੀ ਹੁਣ ਵੀ ਇਹੀ ਮੈਸੇਜ ਹੈ ਕਿ ਉਹ ਸਾਰਿਆਂ ਦੇ ਸਾਂਝੇ ਨੇ ਔਰ ਜੋ ਕੁਝ ਉਹਨਾਂ ਨੇ ਆਪਣੀ ਤਹਿ ਜ਼ਿੰਦਗੀ ਕੀਤਾ ਔਰ ਇੱਥੇ 18 ਸਾਲ ਜਿਹੜੇ ਲਾਈਫ ਦੇ ਅਖੀਰਲੇ ਨੇ ਉਹਨਾਂ ਜਿਹੜੇ ਗੁਜ਼ਾਰੇ ਨੇ ਔਰ ਉਹਨਾਂ ਦਾ ਜਿਹੜਾ ਮੈਸੇਜ ਹੈ ਕਿ ਨਾਮ ਜਪੋ ਕੀਰਤ ਕਰੋ ਠੀਕ ਹੈ ਔਰ ਵੰਡ ਛਕੋ ਇਹ ਪਿੱਲਰਸ ਜਿਹੜੇ ਸਿੱਖੀ ਨੂੰ ਦਿੱਤੇ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਪੰਜਾਂ ਤੋਂ ਇਲਾਵਾ ਜਿਹੜੇ ਗੁਰੂ ਨਾਨਕ ਸਾਹਿਬ ਨੇ ਹੁਕਮ ਕੀਤੇ ਨੇ ਉਹਨੇ ਨੇ ਆਪਣੀ ਤਹਿ ਜ਼ਿੰਦਗੀ 18 ਸਾਲ ਵਿਚਰ ਕੇ ਸਾਰਿਆਂ ਨੂੰ ਦਰਸਾਇਆ ਹੈ ਇਹਦੇ ਤੋਂ ਸੇਧ ਲੈਣੀ ਚਾਹੀਦੀ ਹੈ ਔਰ ਮੈਂ ਚਾਹੂੰਗਾ ਬੇਨਤੀ ਕਰੂੰਗਾ ਸਾਰਿਆਂ ਨੂੰ ਪੰਜਾਬੀ ਨਿਵਾਸੀਆਂ ਨੂੰ ਇੰਦੋਸਤਾਂ ਦੇ ਨਵਾਸੀਆਂ ਨੇ ਉਹ ਕਿਸੇ ਵੀ ਧਰਮ 'ਚ ਵਿਸ਼ਵਾਸ ਰੱਖਦੇ ਹੋਣਗੇ ਉਹਨਾਂ ਨੂੰ ਇਹ ਕਰਤਾਰਪੁਰ ਸਾਹਿਬ ਲੰਘੇ ਦੀ ਫਾਇਦਾ ਲੈਣਾ ਚਾਹੀਦਾ ਹੈ ਔਰ ਗੁਰੂ ਨਾਨਕ ਸਾਹਿਬ ਦੀ ਚਰਨਸ਼ੋਧ ਧਰਤੀ ਤੇ ਜਾ ਕੇ ਉਸ ਮਿੱਟੀ ਤੇ ਨਤਮਸਤਕ ਹੋਣਾ ਚਾਹੀਦਾ ਤੇ ਉਹਨਾਂ ਨਾਲ ਜੁੜਨਾ ਚਾਹੀਦਾ ਉਹ ਆਨੰਦ ਤਹਿ ਜ਼ਿੰਦਗੀ ਹੋਰ ਕਿਤੇ ਤੁਸੀਂ ਮਹਿਸੂਸ ਨਹੀਂ ਕਰ ਪਰੋਗੇ ਇਹ ਮੇਰੀ ਰਾਏ ਆ ਪਰਸਨਲ ਅੱਜ ਉੱਥੇ ਜਾਣ ਤੋਂ ਬਾਅਦ ਉੱਥੇ ਕੀ ਦੇਖਿਆ ਐਸਾ ਜਿਹੜੇ 'ਚ ਸੁਧਾਰ ਦੀ ਲੋੜ ਆ ਗੁਰਨਾਨਕ ਨਾਮਲੇਵਾ ਸੰਗਤ ਜਦੋਂ ਜਾਵੇ ਉਸ ਨੂੰ ਉੱਥੇ ਜਾ ਕੇ ਕਿਹੜੀ ਸਹੂਲਤ ਆ ਜਾਂ ਕਿਹੜੀ ਅਸੀਂ ਗੱਲ ਵਾ ਜਿਹੜੀ ਘਾਟ ਵਾ ਤੇ ਉਹ ਪੂਰੀ ਹੋਣੀ ਚਾਹੀਦੀ ਆ ਇੱਕ ਗੱਲ ਤੇ ਇਸ ਗੱਲ ਚੋਂ ਗੱਲ ਨਿਕਲਦੀ ਆ ਕਿ ਬੀਐਸਐਫ ਦਾ ਅਰੇਂਜਮੈਂਟ ਇੱਥੇ ਫਿਰ ਜਿਹੜਾ ਸਾਡਾ ਇਹ ਖੰਡਾ ਨੁਮਾ ਇਹ ਬਣਿਆ ਟਰਮੀਨਲ ਉੱਥੇ ਸਾਫ਼ ਸਵਾਈ ਤੇ ਜਿਵੇਂ ਇਹ ਟ੍ਰੀਟ ਕਰਦੇ ਨੇ ਇਨ ਇਹ ਮੁਬਾਰਕ ਵਾਦੇ ਹੱਕਦਾਰ ਨੇ ਬੀਐਸਐਫ ਦੇ ਤੇ ਬਾਕੀ ਜਿਹੜੇ ਸਟੇਕ ਹোলਡਰਸ ਉੱਤੇ ਲੱਗੇ ਨੇ ਜੜੇ ਵੀ ਐਫਆਰਓ ਦੇ ਨੇ ਜਾਂ ਇਮੀਗ੍ਰੇਸ਼ਨ ਦੇ ਨੇ ਬਹੁਤ ਵਧੀਆ ਤਰੀਕੇ ਨਾਲ ਡੀਲ ਕਰਦੇ ਨੇ ਤੇ ਜਦੋਂ ਤੁਸੀਂ ਬਾਸਚ ਕ੍ਰਾਸ ਕਰਕੇ ਪਾਕਿਸਤਾਨ ਦੀ ਇਮੀਗ੍ਰੇਸ਼ਨ ਚ ਜਾਂਦੇ ਹੋ ਉਹਨਾਂ ਦਾ ਵੀ ਵਤੀਰਾ ਕਿਉਂਕਿ ਪੰਜਾਬੀ ਸਿੱਧੀ ਬੋਲਦੇ ਨੇ ਕੋਈ ਤੁਹਾਨੂੰ ਇਹ ਨਹੀਂ ਹੈ ਕਿ ਤੁਸੀਂ ਕਿਸੇ ਹੋਰ ਦੇਸ਼ 'ਚ ਜਾ ਕੇ ਉਤਰ ਰਹੇ ਹੋ ਤੇ ਤੁਹਾਨੂੰ ਮਹਿਸੂਸ ਹੁੰਦਾ ਆ ਉਹਨਾਂ ਨੇ ਪੰਜਾਬੀ 'ਚ ਗੱਲ ਕਰਨੀ ਪੰਜਾਬੀ 'ਚ ਤੁਹਾਨੂੰ ਜੀ ਆਇਆਂ ਕਹਿਣੀ ਆ ਫਿਰ ਉਹ ਤੁਹਾਨੂੰ ਇੰਜ ਮਹਿਸੂਸ ਕਰਦੇ ਨੇ ਕਿ ਤੁਸੀਂ ਬਾਰਡਰ ਕ੍ਰਾਸ ਕਰਕੇ ਹਿੰਦੁਸਤਾਨ ਤੋਂ ਪਾਕਿਸਤਾਨ ਨਹੀਂ ਆਏ ਉਹ ਇੰਜ ਮਹਿਸੂਸ ਕਰਦੇ ਨੇ ਕਿ ਇਹ ਗੁਰੂ ਨਾਨਕ ਸਾਹਿਬ ਦੇ ਸੇਵਕ ਨੇ ਗੁਰੂ ਨਾਨਕ ਸਾਹਿਬ ਦੇ ਭਗਤ ਨੇ ਤੇ ਉਹ ਵੀ ਆਪਣੇ ਆਪ ਨੂੰ ਉਸੇ ਗੁਰੂ ਨਾਨਕ ਸਾਹਿਬ ਦੇ ਭਗਤ ਮੰਨਦੇ ਨੇ ਤੇ ਇਹ ਜਿਹੜਾ ਸੁਮੇਲ ਆ ਦੋਨਾਂ ਧਿਰਾਂ ਦਾ ਇਹ ਉੱਥੇ ਨਜ਼ਰ ਆਉਂਦਾ ਹੈ ਚਾਹੇ ਉਹ ਲੰਗਰ 'ਚ ਨਜ਼ਰ ਆਏ ਸੇਵਾ 'ਚ ਨਜ਼ਰ ਆਏ ਮੈਂ ਵੀ ਸੇਵਾ ਕਰਕੇ ਦੇਖਿਆ ਇਹ ਹੋਰ ਕਿਤੇ ਮਹਿਸੂਸ ਨਹੀਂ ਹੋ ਸਕਦਾ ਜੇਨੀ ਜੋੜ ਮੇਲ ਦੋਨਾਂ ਧਿਰਾਂ ਦਾ ਉਥੇ ਲੱਗਿਆ ਅਗਲੀ ਕਮੀਆਂ ਦੀ ਗੱਲ ਆ ਗਈ ਕਿ ਮੈਨੂੰ ਇਹ ਲੱਗਿਆ ਕਿ ਜਿਵੇਂ ਪਿੱਛੇ ਵੀ ਸਵਾਲ ਕੀਤਾ ਸੀ ਕਿ 5 ਸਾਲ ਦਾ ਜਿਹੜਾ ਵਕਫੇ ਵਾਲੀ ਗੱਲ ਹੈ ਇਹ ਖਤਮ ਹੋਣੀ ਚਾਹੀਦੀ ਹੈ ਇਹ ਸਦੀਵੀ ਹੋਣਾ ਚਾਹੀਦਾ ਹੈ ਇਹ ਸਦੀਵੀ ਹੋਣਾ ਚਾਹੀਦਾ ਹੈ ਤਾਂ ਕਰਕੇ ਹਰ ਵਾਰੀ ਇਹਨੂੰ ਐਕਸਟੈਂਡ ਨਾ ਕਰਨਾ ਪਏ ਇਹ ਹੁਣ ਅਸੀਂ ਕੋਰੀਡੋਰ ਕ੍ਰੀਏਟ ਕੀਤਾ ਹੈ ਫੈਸਿਲਿਟੀਜ਼ ਕ੍ਰੀਏਟ ਕੀਤੀਆਂ ਨੇ ਹਿੰਦੁਸਤਾਨ ਤੇ ਪਾਕਿਸਤਾਨ ਪੰਜਾਬ ਈਸਟ ਤੇ ਪੰਜਾਬ ਵੈਸਟ ਦੀ ਸੰਗਤ ਇਹ ਮੰਨਦੀ ਆ ਕਿ ਗੁਰੂ ਨਾਨਕ ਸਾਹਿਬ ਸਾਂਝੇ ਨੇ ਤੇ ਉਸ ਉੱਥੇ ਉਸ ਜਗ੍ਹਾ ਤੇ ਜਾ ਕੇ ਨਜ਼ਰ ਆਉਂਦੀ ਏ ਗੱਲ ਇਸ ਕਰਕੇ ਇਹ 5 ਸਾਲ ਵਾਲਾ ਵਕਫਾ ਖਤਮ ਕਰਨਾ ਚਾਹੀਦਾ ਦੋਨਾਂ ਸਰਕਾਰਾਂ ਨੂੰ ਮਿਲ ਕੇ ਇਹ ਕਹਿ ਦੇਣਾ ਚਾਹੀਦਾ ਕਿ ਸਦੀਵੀ ਖੁੱਲਾ ਰਹੇਗਾ ਅਗਲੀ ਕੱਲ ਮਹਿਸੂਸ ਜੋ ਮੈਂ ਸੰਗਤ ਨਾਲ ਡੀ ਕਰਕੇ ਦੇਖਿਆ ਕਿ ਸਿੱਖਾਂ ਦੀ ਅਰਦਾਸ ਦੇ ਵਿੱਚ ਸ਼ਾਮਲ ਦੇ ਆ ਕਿ ਜਿਹੜੇ ਗੁਰਦੁਆਰਿਆਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਉਹਨਾਂ ਦੀ ਸੇਵਾ ਸੰਭਾਲ ਦਿੱਤੋ ਕਰਤਾਰਪੁਰ ਸਾਹਿਬ ਤੋਂ ਸ਼ੁਰੂ ਹੋਈ ਸ਼ੁਰੂਆਤ ਹੋਈ ਸੀ ਲੇਕਿਨ ਹੁਣ ਜਿਹੜਾ ਪਾਕਿਸਤਾਨ ਸਰਕਾਰ ਨੇ ਇੱਕ ਨਵਾਂ ਫੈਸਲਾ ਲਿਆ ਉਹਦੇ ਲਈ ਵੀ ਉਹ ਉਹਨਾਂ ਦੇ ਧੰਨਵਾਦੀ ਆ ਉਹਨਾਂ ਨੂੰ ਮੁਬਾਰਕ ਦਿਨਾ ਕਿ ਉਹਨਾਂ ਨੇ ਕੀਤਾ ਕਿ ਕੈਨੇਡਾ ਅ ਅਮਰੀਕਾ ਔਰ ਯੂਕੇ ਦੇ ਵਿੱਚ ਜਿਹੜੇ ਸਿੱਖ ਨੇ ਕਿ ਉਹਨਾਂ ਨੂੰ ਉਹ ਵੀਜ਼ਾ ਔਨ ਅਰਾਈਵਲ ਦੇਣਗੇ 30 ਮਿੰਟਸ ਦੇ ਵਿੱਚ ਕਲੀਅਰ ਕਰਨਗੇ ਇਹਦਾ ਮਤਲਬ ਸਿੱਖਾਂ ਦੀ ਜਿਹੜੀ ਰੋਜ਼ ਅਸੀਂ ਗੁਰਦੁਆਰਾ ਸਾਹਿਬ 'ਚ ਅਰਦਾਸ ਕਰਦੇ ਆ ਉਹ ਪੂਰੀ ਹੁੰਦੀ ਆ ਪੂਰੀ ਹੋਣ ਜਾ ਰਹੀ ਆ ਔਰ ਹੌਲੀ ਹੌਲੀ ਪੂਰੀ ਹੋ ਰਹੀ ਆ ਇੱਕ ਇਹਦੇ ਨਾਲ ਗੱਲ ਜੋੜਦੀ ਮੈਂ ਤੁਹਾਡੇ ਥਰੂ ਮੈਸੇਜ ਦੇਣਾ ਚਾਹੂੰਗਾ ਦੋਨਾਂ ਸਰਕਾਰਾਂ ਨੂੰ ਖਾਸ ਕਰਕੇ ਪਾਕਿਸਤਾਨ ਸਰਕਾਰ ਨੂੰ ਅ ਜੜੇ ਮੈਡਮ ਮਰੀਮ ਨਵਾਜ਼ ਨੇ ਪੰਜਾਬ ਚ ਬੈਠੇ ਨੇ ਉਹ ਬੜੀ ਵਧੀਆ ਪੰਜਾਬੀ ਬੋਲਦੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਉ ਉਹ ਵੀ ਸਰਕਾਰ ਨਾਲ ਲੈਣ ਕਿ ਜੜੇ ਧਰਮ ਸਥਾਨ Hindu ਧਰਮ ਦੇ ਨਾਲ ਜੁੜੇ ਨੇ ਉਹਨਾਂ ਦੇ ਔਰ ਜਿਹਦੇ ਚ ਹਿੰਦੂਸ ਆਪਣੇ ਜੜੇ ਭਰਾ ਵੀਰ ਨੇ ਉਹਨਾਂ ਨੂੰ ਵੀ ਇਸ ਤਰ੍ਹਾਂ ਦੀ ਜਿਵੇਂ ਬੇਸ਼ੱਕ ਪਹਿਲਾਂ UK ਕੈਨੇਡਾ ਤੇ ਅਮਰੀਕਾ ਤੋਂ ਹੀ ਚੁਣ ਲੈਣ ਜਾਂ ਜੜਾ ਵੀ ਕੀਤਾ ਉਹਨਾਂ ਨੂੰ ਠੀਕ ਲੱਗਦਾ ਚੋਲਣ ਉਹਨਾਂ ਨੂੰ ਵੀ ਵੀਜ਼ਾ ਉਹਨਾਂ ਅਰਾਈਵਲ ਦੀ ਫੈਸਿਲਿਟੀ ਮਿਲ ਲੱਗੀ ਆ ਤਾਂ ਕਰਕੇ ਗੁਰਨਾਨਕ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਮੈਂ ਮਹਿਸੂਸ ਕਰਦਾ ਕਿ ਜਿਉ ਇੰਨੀ ਸਾਂਝੀ ਵਾਲਤਾ ਵਾਲੇ ਨੇ ਤੇ ਉਹਨਾਂ ਦੇ ਵਿੱਚ ਇਹ ਕਿ ਵੀ ਸੰਦੇਸ਼ ਹੈ ਕਿ ਕੋਈ ਦਵੈਤ ਨਹੀਂ ਹੋਣੀ ਚਾਹੀਦੀ ਮੈਂ ਤਹਤੇ ਲੋ ਬੇਨਤੀ ਕਰੂੰਗਾ ਕਿ ਗੁਰਨਾਨਕ ਸਾਹਿਬ ਦੇ ਘਰ ਤੋਂ ਆ ਕੇ ਪਾਕਿਸਤਾਨ ਦੀ ਸਰਕਾਰ ਨੂੰ ਕਿ ਜਿਹੜੇ Hindu ਤੀਰਸਥਾਨ ਨੇ ਉਹਨਾਂ ਨੂੰ ਇਹ ਫੈਸਿਲਿਟੀ ਮਿਲਣੀ ਚਾਹੀਦੀ ਹੈ ਕੋਈ ਹੋਰ ਸਵਾਲ ਪੁੱਛੋ ਤੁਸੀਂ ਅਪੀਲ ਕੀਤੀ ਹੈ ਕਿ ਸਾਰੀ ਸੰਗਤ ਆਵੇ ਜਸਟ ਇੱਕ ਜਿਹੜਾ 20 ਡਾਲਰ ਫੀਸ ਹੈ ਕਈਆਂ ਕੋਲ 20 ਡਾਲਰ ਵੀ ਨਹੀਂ ਹੈਗੇ ਫੀਸ ਪੇ ਕਰੋ ਬੜਾ ਵਧੀਆ ਸਵਾਲ ਹੈ ਤੁਹਾਡਾ ਲੇਕਿਨ ਮੈਂ ਤੁਹਾਨੂੰ ਦੱਸਦਾ ਮੈਂ ਇੱਕ ਬੱਸ 'ਚ ਗਿਆ ਹਾਂ ਇੱਕ ਬੱਸ 'ਚ ਆਇਆ ਹਾਂ ਬੱਸ ਦਾ ਡਰਾਈਵਰ ਜਿਵੇਂ ਪਿਆਰ ਨਾਲ ਪੰਜਾਬੀ 'ਚ ਗੱਲ ਕਰ ਰਿਹਾ ਸੀ ਉਹਨੇ ਮੈਨੂੰ ਨਾਂ ਪੁੱਛਿਆ ਤੇ ਜਦੋਂ ਮੈਂ ਕੁਦਰਤੀ ਸੈਕੰਡ ਵਾਰੀ ਬੈਠਾ ਹਾਂ ਤੇ ਮੈਂ ਉਸੇ ਬੱਸ 'ਚ ਆਇਆ ਹਾਂ ਵਾਪਸ ਤੇ ਮੈਂ ਦੂਰ ਖੜਾ ਸੀ ਤੇ ਮੈਨੂੰ ਕਹਿੰਦਾ ਢਿੱਲੋ ਸਾਹਿਬ ਮੈਂ ਤੁਹਾਡੀ ਵੇਟ ਕਰ ਰਿਹਾ ਹਾਂ ਇੰਤਜ਼ਾਰ ਕਰ ਰਿਹਾ ਹਾਂ ਉਡੀਕ ਕਰ ਰਿਹਾ ਹਾਂ ਨੇ ਵਰਡ ਯੂਜ਼ ਕੀਤਾ ਤੁਸੀਂ ਆਓ ਜਿੰਨੇ ਦਰ ਤੁਸੀਂ ਬਸ ਤੇ ਨਹੀਂ ਆਉਂਦੇ ਅਸੀਂ ਤੁਹਾਨੂੰ ਬਸ ਨਹੀਂ ਤੋਰਨੀ ਕਹਿਣ ਦਾ ਮਤਲਬ ਇਹ ਆ ਕਿ ਸੰਗਤ ਨਾਲ ਗੱਲ ਕੀਤੀ ਉੱਥੇ ਵੀ ਜਿਹੜੀ ਸੰਗਤ ਆਈ ਆ ਜਿਵੇਂ ਹੁਣ ਐਨਆਰਈਸ ਵੀ ਆ ਰਹੇ ਨੇ ਔਰ ਉਹ ਕਹਿ ਰਹੇ ਨੇ ਕਿ ਆ ਮਹੀਨੇ ਜਿਹੜੇ ਜਿੱਦ ਸਰਦੀਆਂ ਸ਼ੁਰੂ ਹੁੰਦੀਆਂ ਨੇ ਸੰਗਤ ਵਧ ਜਾਂਦੀ ਆ ਔਰ ਇੱਕ ਗੁਰਨਾਨਕ ਸਾਹਿਬ ਦਾ ਗੁਰਪੁਰਬ ਆਉਂਦਾ ਆ ਪੂਰਨਮਾਸ਼ੀ ਤੇ ਕਤਕ ਦੀਤੇ ਉਹ ਕਹਿੰਦੇ ਨੇ ਜੀ 20 ਡਾਲਰ ਦੀ ਸਾਨੂੰ ਐਡੀ ਮਹਿਸੂਸ ਨਹੀਂ ਆ 30 ਵੀ ਲੱਗ ਪਰ ਇੱਕ ਪ੍ਰੋਬਲਮ ਹੈ ਕਿ ਬਹੁਤ ਸਾਰੇ ਸਿੱਖ ਸੰਗਤ ਕੋਲੋਂ ਸੀਨੀਅਰ ਜਾਂ ਕਿਹੜੇ ਲੈਵਲ ਤੇ ਜਾਂ ਹਿੰਦੁਸਤਾਨ ਦੇ ਬਾਕੀ ਨਿਵਾਸੀਆਂ ਕੋਲ ਵੀ ਸਾਰਿਆਂ ਕੋਲ ਪਾਸਪੋਰਟ ਨਹੀਂ ਹੈਗਾ ਇਹ ਲੰਘਾ ਜੇ ਅਸੀਂ ਦਿੱਤਾ ਹੀ ਹੈ ਬਿਨਾ ਵੀਜ਼ੇ ਤੋਂ ਈ-ਵੀਜ਼ਾ ਦੇ ਰਹੇ ਆ ਤੇ ਪਾਸਪੋਰਟ ਦੀ ਜਗ੍ਹਾ ਆਧਾਰ ਕਾਰਡ ਦੇ ਦੇ ਮੈਂ ਇੱਕ ਸਲਾਹ ਦੇਣਾ ਚਾਹੂੰਗਾ ਚੰਗੀ ਲੱਗੇ ਪਤਾ ਨਹੀਂ ਕਿ ਜਿਹੜਾ ਆਧਾਰ ਕਾਰਡ ਅਸੀਂ ਪਾਕਿਸਤਾਨ ਯਾਤਰਾ ਕਰਤਾਰਪੁਰ ਸਾਹਿਬ ਦੀ ਯਾਤਰਾ ਵਾਸਤੇ ਵਰਤਣਾ ਆ ਉਹ ਬੇਸ਼ੱਕ ਉਹਦੇ ਚ ਇੱਕ ਫੈਸਿਲਿਟੀ ਹੋਏ ਕਿ ਉਹ ਆਧਾਰ ਕਾਰਡ ਦੇ ਉੱਪਰ ਜਿਹੜਾ ਇਹਨਾਂ ਦੇ ਸਰਵਿਸ ਪ੍ਰੋਵਾਈਡਰ ਵਾਲੀਆਂ ਜਗ੍ਹਾ ਨਹੀਂ ਉੱਥੇ ਜਾਏ ਕਿ ਮੈਂ ਪਾਕਿਸਤਾਨ ਜਾਣਾ ਹੈ ਤੇ ਉਹਦੇ ਤੇ ਇੱਕ ਬੇਸ਼ੱਕ ਉਹਦੇ ਤੇ ਵੀ ਫੀਸ ਲੈ ਲਈ ਜਾਏ ਇੱਕ ਐਂਟਰੀ ਕਰ ਦਿੱਤੀ ਜਾਏ ਕਿ ਇਹ ਪਾਕਿਸਤਾਨ ਵਾਸਤੇ ਅਲਾਉਡ ਹੈ ਇਸ ਆਧਾਰ ਕਾਰਡ ਤੇ ਜਾਣਾ ਉਹਦੇ ਨਾਲ ਕੀ ਹੋਊਗਾ ਕਿਸੇ ਸੰਗਤ ਨੂੰ ਮਹਿਸੂਸ ਨਹੀਂ ਆ ਪੰਜਾਬ ਦੀ ਸੰਗਤ ਹੈ ਐਨ ਆਰ ਆਈ ਸੰਗਤ ਹੈ 20 ਡਾਲਰ ਦਾ ਕਿਸੇ ਨੂੰ ਹਰ ਕੋਈ ਇਹੀ ਕਹਿੰਦਾ ਸੀ ਸੁਣਦੇ ਆਂ ਸੀ ਕਿ 20 ਡਾਲਰ ਤੋਂ ਵੀ ਕੋਈ ਮਹਿਸੂਸ ਕਰਦੇ ਨੇ ਪਰ ਮੈਂ ਫੀਲ ਕਰਦਾ ਕਿ ਨਹੀਂ ਇੱਕ ਤੇ 10000 11000 ਤੱਕ ਦੀ ਕਰੰਸੀ ਅਲਾਉਡ ਆ ਕੁਝ ਸਿੱਖ ਸਿੰਘ ਤਾਂ ਉਹ ਵੀ ਫੀਲ ਕਰ ਰਹੀਆਂ ਅਸੀਂ ਖਾਸ ਕਰਕੇ ਜਿਹੜੀਆਂ ਨਰੇ ਸੰਗਤਾਂ ਵਿੱਚ ਸੀਗੀਆਂ ਕਿ ਇਹ ਜਿਹੜੀ ਲਿਮਿਟ ਹੈ ਇਸ ਵਾਗੇ ਤੋਂ ਉਹ ਬੇਸ਼ੱਕ ਇਹ ਕਹਿ ਦੇਣ ਕਿ ਸਵਾਰ ਰੁਪਏ ਤੋਂ ਲੈ ਕੇ 51000 ਰੁਪਏ ਤੱਕ ਲੈ ਜਾਣ ਤਾਂ ਕਰਕੇ ਜਿਹੜੀ ਉੱਥੇ ਸੇਵਾ ਕਰਨਾ ਚਾਹੁੰਦੇ ਨੇ ਵੱਧ ਵੀ ਦੇਣਾ ਚਾਹੁੰਦੇ ਨੇ ਉਹਨਾਂ ਨੂੰ ਕੋਈ ਮਹਿਸੂਸ ਨਾ ਹੋਵੇ ਦੂਸਰੀ ਆਧਾਰ ਕਾਰਡ ਦੀ ਗੱਲ ਤੋਂ ਬਹੁਤ ਕਰਦੇ ਨੇ ਤੇ ਆਧਾਰ ਕਾਰਡ ਦੇ ਵਿੱਚ ਵੀ ਇਹੋ ਜਿਹੀ ਕ੍ਰिएशन ਕਰ ਲੈਣ ਕੀ ਫਰਕ ਪੈਂਦਾ ਹੈ ਆਪਣੇ ਸੁਵਿਧਾ ਸੈਂਟਰ 'ਚ ਜਾ ਕੇ ਜਦੋਂ ਪਾਕਿਸਤਾਨ ਲੋਕ ਜਾਂਦੇ ਨੇ ਬਹੁਤ ਸਾਰੇ ਲੋਕ ਉਥੋਂ ਮਿੱਟੀ ਲੈ ਕੇ ਆਉਂਦੇ ਤੁਸੀਂ ਕੀ ਲੈ ਕੇ ਆਏ ਅ ਇੱਕ ਮਨਸ਼ ਫੁਰਨਾ ਆਇਆ ਸੀ ਕਿ ਅਸੀਂ ਵੀ ਲੈ ਕੇ ਜਾਈਏ ਲੇਕਿਨ ਫਿਰ ਕੋਈ ਕਹਿਣ ਲੱਗਿਆ ਕਿ ਤੁਸੀਂ ਨਾ ਲੈ ਕੇ ਆਇਓ ਲੇਕਿਨ ਫੋਰ ਐਗਜ਼ਾਮਪਲ ਅਸੀਂ ਫਿਰ ਕੀ ਸੀ ਕਿ ਉੱਥੇ ਬੇਰ ਲੱਗੇ ਨੇ ਉਹ ਬੇਰ ਤੋੜ ਕੇ ਖਾ ਕੇ ਉਹ ਉਹਦੇ ਉੱਤੇ ਉਹ ਮਿੱਟੀ ਦੀ ਧੂੜ ਲੱਗੀ ਸੀ ਤੇ ਅਸੀਂ ਉਸ ਮਿੱਟੀ ਨੂੰ ਖਾਇਆ ਉਸ ਬੇਰਾਂ ਦੇ ਨਾਲ ਔਰ ਮੈਂ ਜੋ ਉਥੋਂ ਲੈ ਕੇ ਆਇਆ ਉਹ ਲੈ ਕੇ ਆਇਆ ਮੈਨੂੰ ਇੰਜ ਲੱਗਦਾ ਕਿ ਉਨੀ ਦੇਰ ਜਿਹੜੇ ਤੁਸੀਂ ਅਸੀਂ 11 ਵਜੇ ਪਹੁੰਚ ਕੇ ਤੇ 3 ਵਜੇ ਉਥੋਂ ਨਿਕਲੇ ਆ ਇਹ ਜਿਹੜਾ ਸਮਾਂ ਸੀਗਾ ਇਹ ਉਹੀ ਮੈਂ ਕਹਿ ਰਿਹਾ ਕਿ ਜਿਹੜੇ 80 ਕੇ ਚੱਕਰ ਚੰਦਰ ਸੂਰਜ ਦੀ ਪ੍ਰਕਰਮਾ ਕਰਨੀ ਆ ਇਹਦੇ ਨਾਲ ਦਾ ਕਿਤੇ ਹੋਰ ਮਹਿਸੂਸ ਨਹੀਂ ਹੁੰਦਾ ਇੱਕ ਵੱਖਰਾ ਹੀ ਮਹਿਸੂਸ ਹੋਇਆ ਕਿਉਂਕਿ ਅਸੀਂ ਪਹਿਲੀ ਵਾਰ ਹੀ ਆਏ ਆ ਇਸ ਕਰਕੇ ਮੈਂ ਦੁਬਾਰਾ ਅਪੀਲ ਕਰਨਾ ਚਾਹੂੰਗਾ ਕਿ ਮੈਂ ਮਿੱਟੀ ਉਥੋਂ ਦੀ ਨਹੀਂ ਲੈ ਕੇ ਆਇਆ ਲੇਕਿਨ ਉਸ ਧੂਲ ਦੀ ਸਮੈਲ ਉਹ ਸਦੀਵੀ ਤਾਹ ਜ਼ਿੰਦਗੀ ਜਿੰਨੀ ਦਰ ਸਵਾਸ ਰਹਿਣਗੇ ਉਹ ਨਾਲ ਲਿਵੇਗੀ ਤੇ ਚੱਲੇਗੀ ਥੈਂਕ ਯੂ ਸਰ ਥੈਂਕ ਯੂ ਔਰ ਤੁਹਾਡਾ